ਅੱਜ ਦੀ ਸਭ ਤੋਂ ਵੱਡੀ ਖਬਰ। ਮੁੰਬਈ, 29 ਸਤੰਬਰ 2025। ਭਾਰਤ ਦੀ ਕੇਂਦਰੀ ਜਾਂਚ ਏਜੰਸੀ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਦੇਸ਼ ਦੇ ਸਭ ਤੋਂ ਵੱਡੇ ਆਨਲਾਈਨ ਸੱਟੇਬਾਜ਼ੀ ਮਾਮਲਿਆਂ ਵਿੱਚੋਂ ਇੱਕ ਨਾਲ ਜੁੜੀ ਵੱਡੀ ਕਾਰਵਾਈ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਮਿਲੀ ਜਾਣਕਾਰੀ ਮੁਤਾਬਕ ED ਜਲਦੀ ਹੀ ਪੋਰਟਲ 1xBet ਨਾਲ ਸੰਬੰਧਿਤ ਜਾਂਚ ਦੇ ਆਧਾਰ ਤੇ ਕਈ ਮਸ਼ਹੂਰ ਸੈਲੀਬ੍ਰਿਟੀਜ਼ ਦੀਆਂ ਚੱਲ ਅਤੇ ਅਚਲ ਜਾਇਦਾਦਾਂ ਨੂੰ ਜ਼ਬਤ ਕਰ ਸਕਦੀ ਹੈ। ਇਹ ਕਦਮ ਮਨੀ ਲਾਂਡਰਿੰਗ ਰੋਕੂ ਕਾਨੂੰਨ PMLA ਦੇ ਤਹਿਤ ਚੁੱਕਿਆ ਜਾਵੇਗਾ। ਅਧਿਕਾਰਤ ਸੂਤਰਾਂ ਅਨੁਸਾਰ ਜਾਂਚ ਦੌਰਾਨ ਕਈ ਮਹੱਤਵਪੂਰਨ ਖੁਲਾਸੇ ਹੋਏ ਨੇ। ਦਰਅਸਲ ਇਸ ਬੈਟਿੰਗ ਪੋਰਟਲ ਤੋਂ ਕਈ ਹਸਤੀਆਂ ਨੂੰ ਵੱਡੀ ਰਕਮ ਪ੍ਰਚਾਰ ਫੀਸ ਵਜੋਂ ਮਿਲੀ ਸੀ। ਜਾਂਚ ਵਿੱਚ ਪਤਾ ਲੱਗਾ ਹੈ ਕਿ ਇਹ ਰਕਮ ਸਿੱਧੇ ਤੌਰ ਤੇ ਵੱਖ-ਵੱਖ ਜਾਇਦਾਦਾਂ ਵਿੱਚ ਲਗਾਈ ਗਈ ਹੈ, ਜਿਸ ਵਿੱਚ ਮਹਿੰਗੇ ਫਲੈਟ, ਫਾਰਮ ਹਾਊਸ, ਬੈਂਕ ਖਾਤੇ ਅਤੇ ਵਿਦੇਸ਼ੀ ਨਿਵੇਸ਼ ਵੀ ਸ਼ਾਮਿਲ ਨੇ। ਇਹ ਸਾਰੀਆਂ ਸੰਪਤੀਆਂ ਅਪਰਾਧ ਦੀ ਆਮਦਨੀ ਦੀ ਸ਼੍ਰੇਣੀ ਵਿੱਚ ਆਉਂਦੀਆਂ ਨੇ, ਕਿਉਂਕਿ ਇਹਨਾਂ ਨੂੰ ਗੈਰ ਕਾਨੂੰਨੀ ਧਨ ਨਾਲ ਹਾਸਲ ਕੀਤਾ ਗਿਆ ਹੈ। ਇਹ ਵੀ ਸਾਹਮਣੇ ਆਇਆ ਹੈ ਕਿ ਕੁਝ ਸੰਪਤੀਆਂ ਸਿਰਫ ਭਾਰਤ ਤੱਕ ਸੀਮਤ ਨਹੀਂ ਹਨ, ਸਗੋਂ ਸੰਯੁਕਤ ਅਰਬ ਅਮੀਰਾਤ ਅਤੇ ਹੋਰ ਦੇਸ਼ਾਂ ਵਿੱਚ, UAE ਅਤੇ ਹੋਰ ਦੇਸ਼ਾਂ ਵਿੱਚ ਵੀ ਖਰੀਦੀਆਂ ਗਈਆਂ ਨੇ। ਇਹ ਵਿਦੇਸ਼ੀ ਸੰਪਤੀਆਂ ਜਾਂਚ ਨੂੰ ਹੋਰ ਜਟਿਲ ਬਣਾਉਂਦੀਆਂ ਨੇ, ਕਿਉਂਕਿ ਇਹਨਾਂ ਲਈ ਅੰਤਰਰਾਸ਼ਟਰੀ ਸਹਿਯੋਗ ਅਤੇ ਕਾਨੂੰਨੀ ਕਾਰਵਾਈ ਦੀ ਲੋੜ ਪਏਗੀ। ED ਹੁਣ ਆਰਜ਼ੀ ਕੁਰਕੀ ਹੁਕਮ ਜਾਰੀ ਕਰਨ ਦੀ ਤਿਆਰੀ ਕਰ ਰਹੀ ਹੈ। ਇਸ ਦੇ ਤਹਿਤ ਸੰਪਤੀਆਂ ਨੂੰ ਅਸਥਾਈ ਤੌਰ ਤੇ ਕਬਜ਼ੇ ਵਿੱਚ ਲਿਆ ਜਾਵੇਗਾ, ਤਾਂ ਜੋ ਸੰਬੰਧਿਤ ਵਿਅਕਤੀ ਉਹਨਾਂ ਨੂੰ ਵੇਚ ਨਾ ਸਕਣ ਜਾਂ ਲੁਕੋ ਨਾ ਸਕਣ। ਇਸ ਤੋਂ ਬਾਅਦ ਕੇਸ ਨੂੰ ਨਿਰਣਾਇਕ ਅਥਾਰਟੀ ਕੋਲ ਭੇਜਿਆ ਜਾਵੇਗਾ, ਜੋ ਇਹ ਤੈਅ ਕਰੇਗੀ ਕਿ ਇਹ ਸੰਪਤੀਆਂ ਵਾਕਈ ਅਪਰਾਧ ਦੀ ਆਮਦਨੀ ਹਨ ਜਾਂ ਨਹੀਂ। ਜੇ ਅਥਾਰਟੀ ਤੋਂ ਮਨਜ਼ੂਰੀ ਮਿਲਦੀ ਏ, ਤਾਂ ਇਹਨਾਂ ਜਾਇਦਾਦਾਂ ਨੂੰ ਸਰਕਾਰੀ ਤੌਰ ਤੇ ਜ਼ਬਤ ਕਰ ਲਿਆ ਜਾਵੇਗਾ। ਉਸ ਤੋਂ ਬਾਅਦ ਅਦਾਲਤ ਵਿੱਚ ਚਾਰਜ ਸ਼ੀਟ ਦਾਇਰ ਕੀਤੀ ਜਾਵੇਗੀ, ਜਿਸ ਦੇ ਆਧਾਰ ਤੇ ਸੰਬੰਧਿਤ ਸੈਲੀਬ੍ਰਿਟੀਜ਼ ਵਿਰੁੱਧ ਕਾਰਵਾਈ ਹੋਵੇਗੀ। ਮਨੀ ਲਾਂਡਰਿੰਗ ਰੋਕੂ ਕਾਨੂੰਨ PMLA ਦਾ ਮੁੱਖ ਮਕਸਦ ਹੈ ਕਿ ਕੋਈ ਵੀ ਵਿਅਕਤੀ ਗੈਰ ਕਾਨੂੰਨੀ ਧਨ ਨੂੰ ਕਾਨੂੰਨੀ ਰੂਪ ਨਾ ਦੇ ਸਕੇ। ਕਾਨੂੰਨ ਅਨੁਸਾਰ ਜਦੋਂ ਵੀ ਅਪਰਾਧਕ ਗਤੀਵਿਧੀਆਂ, ਜਿਵੇਂ ਕਿ ਸੱਟੇਬਾਜ਼ੀ, ਨਸ਼ਾ ਵਪਾਰ ਜਾਂ ਧੋਖਾਧੜੀ ਤੋਂ ਕਮਾਇਆ ਪੈਸਾ ਜਾਇਦਾਦਾਂ ਵਿੱਚ ਲਗਾਇਆ ਜਾਂਦਾ ਹੈ, ਤਾਂ ਉਹ ਅਪਰਾਧ ਦੀ ਆਮਦਨੀ ਮੰਨੀ ਜਾਂਦੀ ਹੈ। ED ਦਾ ਉਦੇਸ਼ ਇਹ ਹੈ ਕਿ ਅਜਿਹੇ ਵਿਅਕਤੀਆਂ ਨੂੰ ਉਸ ਧਨ ਦਾ ਆਨੰਦ ਨਾ ਲੈਣ ਦਿੱਤਾ ਜਾਵੇ। ਜਾਂਚ ਦੇ ਦੌਰਾਨ ਕਈ ਫਿਲਮੀ ਸਿਤਾਰਿਆਂ, ਖਿਡਾਰੀਆਂ ਅਤੇ ਸੋਸ਼ਲ ਮੀਡੀਆ ਇਨਫਲੂਐਂਸਰਾਂ ਦੇ ਨਾਮ ਸਾਹਮਣੇ ਆਏ ਨੇ। ਅਕਸਰ ਇਹ ਹਸਤੀਆਂ ਵੱਡੇ ਪੈਸੇ ਦੇ ਲਾਲਚ ਵਿੱਚ ਅਜਿਹੇ ਗੈਰ ਕਾਨੂੰਨੀ ਪਲੇਟਫਾਰਮਾਂ ਦਾ ਪ੍ਰਚਾਰ ਕਰਦੀਆਂ ਨੇ, ਇਹਨਾਂ ਦੀ ਪਹੁੰਚ ਕਾਰਨ ਆਮ ਲੋਕ ਵੀ ਪ੍ਰਭਾਵਿਤ ਹੁੰਦੇ ਨੇ ਅਤੇ ਅਣਜਾਣੇ 'ਚ ਆਪਣੀ ਕਮਾਈ ਗਵਾ ਬੈਠਦੇ ਨੇ। ਹੁਣ ਜਦੋਂ ED ਨੇ ਸਖਤ ਰਵੱਈਆ ਅਪਣਾਇਆ ਏ, ਤਾਂ ਇਹ ਸੈਲੀਬ੍ਰਿਟੀਜ਼ ਵੱਡੇ ਦਬਾਅ ਹੇਠ ਨੇ। ਕਈ ਮਾਹਿਰਾਂ ਦਾ ਕਹਿਣਾ ਹੈ ਕਿ ਜੇਕਰ ਇਹ ਸੰਪਤੀਆਂ ਜ਼ਬਤ ਹੋ ਗਈਆਂ, ਤਾਂ ਇਹ ਫਿਲਮ ਉਦਯੋਗ ਅਤੇ ਖੇਡਾਂ ਦੀ ਦੁਨੀਆ ਲਈ ਵੱਡਾ ਝਟਕਾ ਸਾਬਤ ਹੋਵੇਗਾ, ਕਿਉਂਕਿ ਪਹਿਲੀ ਵਾਰ ਇੰਨਾ ਵੱਡਾ ਕਦਮ ਮਸ਼ਹੂਰ ਹਸਤੀਆਂ ਦੇ ਖਿਲਾਫ ਚੁੱਕਿਆ ਜਾ ਰਿਹਾ ਹੈ। ਇਸ ਕਾਰਵਾਈ ਦਾ ਪ੍ਰਭਾਵ ਸਿਰਫ ਵਿਅਕਤੀਗਤ ਪੱਧਰ ਤੱਕ ਸੀਮਤ ਨਹੀਂ ਰਹੇਗਾ, ਸਗੋਂ ਇਸ ਨਾਲ ਪੂਰੇ ਮਨੋਰੰਜਨ ਅਤੇ ਵਿਗਿਆਪਨ ਖੇਤਰ 'ਚ ਹਲਚਲ ਮਚਣ ਦੀ ਸੰਭਾਵਨਾ ਹੈ। ਬ੍ਰਾਂਡ ਐਂਡੋਰਸਮੈਂਟ ਅਤੇ ਵਿਗਿਆਪਨ ਉਦਯੋਗ ਨੂੰ ਵੀ ਹੁਣ ਹੋਰ ਸਾਵਧਾਨ ਹੋਣਾ ਪਵੇਗਾ। ਕੰਪਨੀਆਂ ਨੂੰ ਆਪਣੇ ਪ੍ਰਮੋਸ਼ਨਲ ਸਾਥੀਆਂ ਦੀ ਪਿੱਠਭੂਮੀ ਦੀ ਜਾਂਚ ਕਰਨੀ ਪਵੇਗੀ, ਤਾਂ ਜੋ ਉਹ ਕਿਸੇ ਗੈਰ ਕਾਨੂੰਨੀ ਗਤੀਵਿਧੀ ਨਾਲ ਜੁੜੇ ਨਾ ਹੋਣ। ਕਾਨੂੰਨੀ ਮਾਹਿਰਾਂ ਦਾ ਮੰਨਣਾ ਹੈ ਕਿ ਇਹ ਮਾਮਲਾ ਇੱਕ ਨਜ਼ੀਰ ਸਾਬਿਤ ਹੋਵੇਗਾ। ਅਗਲੇ ਸਮੇਂ ਵਿੱਚ ਵੀ ਕੋਈ ਵੀ ਸੈਲੀਬ੍ਰਿਟੀ ਕਿਸੇ ਗੈਰ ਕਾਨੂੰਨੀ ਪੋਰਟਲ ਜਾਂ ਕੰਪਨੀ ਨਾਲ ਜੁੜਨ ਤੋਂ ਪਹਿਲਾਂ ਕਈ ਵਾਰ ਸੋਚੇਗਾ। ਦੇਸ਼ ਭਰ ਵਿੱਚ ਇਹ ਮਾਮਲਾ ਚਰਚਾ ਦਾ ਵਿਸ਼ਾ ਬਣ ਗਿਆ ਹੈ। ਆਮ ਲੋਕਾਂ ਦਾ ਕਹਿਣਾ ਹੈ ਕਿ ਜੇ ਮਸ਼ਹੂਰ ਹਸਤੀਆਂ, ਜਿਨ੍ਹਾਂ ਨੂੰ ਲੋਕ ਆਦਰਸ਼ ਮੰਨਦੇ ਨੇ, ਗਲਤ ਕੰਮਾਂ ਵਿੱਚ ਸ਼ਾਮਲ ਪਾਈਆਂ ਜਾਂਦੀਆਂ ਨੇ, ਤਾਂ ਇਸ ਨਾਲ ਨੌਜਵਾਨ ਪੀੜ੍ਹੀ ਨੂੰ ਗਲਤ ਸਿੱਖਿਆ ਮਿਲਦੀ ਹੈ। ਸੋਸ਼ਲ ਮੀਡੀਆ ਤੇ ਵੀ ਲੋਕਾਂ ਵੱਲੋਂ ਮਜ਼ਬੂਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ED ਦੀ ਇਹ ਸੰਭਾਵੀ ਕਾਰਵਾਈ ਸਾਫ਼ ਦਰਸਾਉਂਦੀ ਹੈ ਕਿ ਭਾਰਤ ਸਰਕਾਰ ਕਾਲੇ ਧਨ ਨੂੰ ਚਿੱਟਾ ਕਰਨ ਵਾਲੀਆਂ ਗਤੀਵਿਧੀਆਂ ਨੂੰ ਬਰਦਾਸ਼ਤ ਨਹੀਂ ਕਰੇਗੀ। ਮਨੀ ਲਾਂਡਰਿੰਗ ਵਿਰੁੱਧ ਇਹ ਕਦਮ ਨਾ ਸਿਰਫ ਮਸ਼ਹੂਰ ਹਸਤੀਆਂ ਲਈ ਚੇਤਾਵਨੀ ਹੈ, ਸਗੋਂ ਪੂਰੇ ਉਦਯੋਗ ਲਈ ਇੱਕ ਸਖਤ ਸੰਦੇਸ਼ ਹੈ ਕਿ ਗੈਰ ਕਾਨੂੰਨੀ ਪੈਸੇ ਨਾਲ ਕੀਤੀ ਗਈ ਹਰ ਖਰੀਦਦਾਰੀ ਜਾਂ ਨਿਵੇਸ਼ ਕਾਨੂੰਨੀ ਕਾਰਵਾਈ ਦਾ ਹਿੱਸਾ ਬਣ ਸਕਦੀ ਹੈ। ਅਗਲੇ ਕੁਝ ਹਫ਼ਤਿਆਂ ਵਿੱਚ ਇਹ ਪੂਰਾ ਮਾਮਲਾ ਹੋਰ ਸਾਫ਼ ਹੋਵੇਗਾ ਕਿ ਕਿਹੜੇ ਸੈਲੀਬ੍ਰਿਟੀਜ਼ ਦੀਆਂ ਸੰਪਤੀਆਂ ਜ਼ਬਤ ਕੀਤੀਆਂ ਜਾਂਦੀਆਂ ਨੇ ਅਤੇ ਇਸ ਦਾ ਉਹਨਾਂ ਦੀ ਛਵੀ, ਕਰੀਅਰ ਅਤੇ ਲੋਕਪ੍ਰਿਯਤਾ ਤੇ ਕਿਹੜਾ ਅਸਰ ਪੈਂਦਾ ਹੈ। ਇਸ ਵੇਲੇ ਪੂਰਾ ਦੇਸ਼ ਇਸ ਕਾਰਵਾਈ ਤੇ ਟਕਟਕੀ ਲਗਾਈ ਬੈਠਾ ਹੈ।